ਤੁਸੀਂ ਵੇਖ ਰਹੇ ਹੋ Ajit Web TV, ਮੈਂ Nawanshahr ਤੋਂ ਜਸਵੀਰ ਸਿੰਘ ਨੂਰਪੁਰ। ਅੱਜ Nawanshahr ਦੇ ਵਿੱਚ ਇੱਕੋ ਰਾਤ ਦੇ ਵਿੱਚ ਪੰਜ ਚੋਰੀਆਂ ਹੋਈਆਂ। ਚੋਰਾਂ ਦੀਆਂ ਮੌਜਾਂ ਲੱਗੀਆਂ ਹੋਈਆਂ ਨੇ ਤੇ ਕਿਸ ਤਰ੍ਹਾਂ Nawanshahr ਦੇ ਵਿੱਚ ਵੱਖ-ਵੱਖ ਵਾਰਦਾਤਾਂ ਹੋ ਰਹੀਆਂ ਨੇ ਤੇ ਆਪਾਂ ਤੁਹਾਡੀ ਦੁਕਾਨਦਾਰਾਂ ਨੇ ਜਿੱਥੇ ਗੱਲਬਾਤ ਕਰਾਉਂਦੇ ਆ, ਉੱਥੇ ਦੇਖੋ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਹੈ। ਤੇ ਵੱਖ-ਵੱਖ ਦੁਕਾਨਦਾਰਾਂ ਨੇ ਦੱਸਿਆ ਕਿ ਲਗਾਤਾਰ ਕੋਠੀ ਰੋਡ ਤੇ, ਸਲੋ ਰੋਡ ਤੇ ਦੁਕਾਨਦਾਰਾਂ ਦੀਆਂ ਦੁਕਾਨਾਂ ਦੇ ਸ਼ਟਰ ਭੰਨ ਕੇ ਚੋਰੀ ਕੀਤੀ ਜਾ ਰਹੀ ਹੈ। ਆਓ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਜਾ ਰਹੇ ਹਾਂ ਦੁਕਾਨਦਾਰਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਆ।
ਤੇ ਇੱਥੇ ਕੱਲ੍ਹ ਨੂੰ ਚੋਰੀ ਹੋਈ ਸੀ, ਕੱਲ੍ਹ ਸਵੇਰੇ 3:30 ਵਜੇ ਦੇ ਕਰੀਬ। ਤੇ ਨਾਲ ਹੀ ਸਾਡੀ ਸ਼ੋਪ ਹੈ, ਜਨਰਲ ਸਟੋਰ ਹੈ, ਐਸਏ ਜਨਰਲ ਸਟੋਰ। ਉਧਰੋਂ ਦੀ ਉਹ ਐਂਟਰ ਹੋਏ ਸੀਗੇ। ਜਿਹੜਾ ਸਾਡਾ ਉਹ ਸੀ ਸ਼ਟਰ ਨਹੀਂ, ਉਹਨੂੰ ਚੱਕ ਕੇ ਉਹਨੂੰ ਉਹਨਾਂ ਨੇ ਸਾਈਡ ਤੋਂ ਤੋੜਿਆ ਸੀ ਤੇ ਉਧਰੋਂ ਆਏ ਸੀ। ਤੇ ਪਹਿਲਾਂ ਉਧਰੋਂ ਦੀ ਕੈਸ਼ ਉਹਨਾਂ ਨੇ ਚੁੱਕਿਆ ਗੱਲੇ ਦੇ ਵਿੱਚੋਂ, ਉਸ ਤੋਂ ਬਾਅਦ ਉਹ ਇੱਧਰ ਆਏ ਸੀ। ਇੱਥੋਂ ਉਹਨਾਂ ਨੇ ਗੱਲੇ ਖੋਲ੍ਹਿਆ ਹੋਇਆ ਸੀ, ਇਹਦੇ ਵਿੱਚੋਂ ਸਮਾਨ ਕੱਢਿਆ ਹੋਇਆ ਸੀ ਤੇ ਇੱਚੋਂ ਵੀ ਕੈਸ਼ ਲੈ ਕੇ ਚਲੇ ਗਏ ਆ। ਤੇ ਉਹ ਅਲਮਾਰੀ ਦੇ ਵਿੱਚੋਂ ਵੀ ਉਹਨਾਂ ਨੇ ਸਮਾਨ ਕੱਢਿਆ ਸੀ ਔਰ ਉਹਦੇ ਵਿੱਚ ਵੀ ਕੈਸ਼ ਪਿਆ ਹੋਇਆ ਸੀਗਾ, ਸੈਲਰੀ ਵਗੈਰਾ ਰੱਖੀ ਹੋਈ ਸੀ ਕੁੜੀਆਂ ਦੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਮਤਲਬ 12,000 ਦੇ ਕਰੀਬ ਉਹ ਇੱਧਰੋਂ ਲੈ ਗਏ ਸੀ ਤੇ 3-4 ਹਜ਼ਾਰ ਉੱਧਰ ਕੈਸ਼ ਸੀਗਾ। ਤੇ ਉੱਧਰੋਂ ਸਮਾਨ ਨਹੀਂ ਲੈ ਕੇ ਗਏ, ਬਟ ਇੱਧਰੋਂ ਤੇ ਉਹਨਾਂ ਨੇ ਸਮਾਨ ਚੱਕਿਆ। ਜਿੱਦਾਂ ਇੱਥੇ ਕਰੀਮਾਂ ਵਗੈਰਾ ਪਈਆਂ ਹੋਈਆਂ ਸੀ ਸਾਡੇ, ਉਹ ਸਮਾਨ ਲਿਆ, ਨੇਲਸ ਦਾ ਸਮਾਨ ਲੈ ਕੇ ਗਏ ਆ ਤੇ ਕਾਫੀ ਮਤਲਬ ਨੁਕਸਾਨ ਕਰਕੇ ਗਏ ਆ।
ਹੋਰ ਵੀ ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਪਕੜਨਾ ਚਾਹੀਦਾ, ਕਿਉਂਕਿ ਉਹ ਅੱਜ ਸਾਡਾ ਨੁਕਸਾਨ ਕੀਤਾ, ਕਿਸੇ ਉਹ ਅੱਗੇ ਹੋਰ ਵੀ ਕਰਨਗੇ ਨੁਕਸਾਨ, ਕਿਉਂਕਿ ਸਾਡੇ ਵੈਸੇ ਵੀ ਦੋ ਵਾਰ ਹੋ ਚੁੱਕੀ ਹੈ ਚੋਰੀ। ਇਹ ਸਾਲ ਪਹਿਲਾਂ ਵੀ ਇਹੀ ਚੀਜ਼ ਹੋਈ ਸੀ ਤੇ ਉਦੋਂ ਤਾਂ ਉਹ ਕਾਫੀ ਜ਼ਿਆਦਾ ਨੁਕਸਾਨ ਕਰਕੇ ਗਏ ਸੀ, 30-35 ਹਜ਼ਾਰ ਦਾ ਉਦੋਂ ਨੁਕਸਾਨ ਹੋਇਆ ਸੀ। ਉਦੋਂ ਵੀ ਅਸੀਂ ਕੰਪਲੇਂਟ ਲਿਖਾਈ ਸੀ, ਬਟ ਉਸ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਹੋਈ ਸੀ। ਮਤਲਬ ਜਿਸ ਟਾਈਮ ਤੇ ਕੋਈ ਚੋਰੀ ਵਗੈਰਾ ਹੁੰਦੀ, ਉਸ ਟਾਈਮ ਤੇ ਥੋੜੀ ਦੇਰ ਲਈ ਰੋਲਾ ਪੈਂਦਾ, ਥੋੜੀ ਦੇਰ ਲਈ ਐਕਟਿਵ ਹੁੰਦੇ ਪੁਲਿਸ ਵਾਲੇ, ਉਸ ਤੋਂ ਬਾਅਦ ਫਿਰ ਕੋਈ ਵੀ ਕਾਰਵਾਈ ਨਹੀਂ ਹੁੰਦੀ। ਇਹ ਬਾਰ-ਬਾਰ ਬਾਰ-ਬਾਰ ਇਹ ਚੀਜ਼ਾਂ ਰਿਪੀਟ ਹੋ ਰਹੀਆਂ ਹੈ, ਤਾਂ ਇਹਦੇ ਉੱਤੇ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ।
ਸ਼ਾਮ ਨੂੰ 8 ਕੁ ਵਜੇ ਦੁਕਾਨ ਬੰਦ ਕਰਕੇ ਘਰ ਗਿਆ ਸੀ ਤਾਂ ਮੈਨੂੰ ਸਵੇਰੇ 6 ਵਜੇ ਫੋਨ ਆਇਆ ਵੀ ਤੁਹਾਡੇ ਦੁਕਾਨ ਤੇ ਚੋਰੀ ਹੋ ਗਈ ਹੈ। ਮੈਂ ਦੌੜ ਕੇ ਆਇਆ, ਜਦ ਦੇਖਿਆ ਤਾਂ ਸ਼ਟਰ ਸਾਰਾ ਟੁੱਟਿਆ ਪਿਆ ਸੀਗਾ ਤੇ ਅੰਦਰੋਂ ਸਮਾਨ ਤਾਂ ਸਾਰਾ ਠੀਕ ਸੀਗਾ, ਪਰ ਪੈਸੇ ਸਾਰੇ ਗੱਲੇ ਚੋਂ ਗਾਇਬ ਕਰਤੇ। 8000 ਰੁਪਏ ਦਾ ਮੇਰਾ ਨੁਕਸਾਨ ਪੈਸਿਆਂ ਦਾ ਕਰਤਾ। ਬਾਕੀ ਸਮਾਨ ਸਾਰਾ, ਸਮਾਨ ਨੂੰ ਨਹੀਂ ਛੇੜਿਆ, ਪੈਸੇ ਛੱਡੇ ਕੋਈ ਨਹੀਂ, ਪੈਸੇ ਸਾਰੇ ਚੱਕ ਕੇ ਲੈ ਕੇ ਗੱਲੇ 'ਚ ਨੇ ਪਏ।
ਹੋਰ ਤਾਂ ਨਹੀਂ ਕੋਈ ਸਮਾਨ ਲੈ ਗਏ?
ਨਹੀਂ, ਹੋਰ ਸਮਾਨ ਦੁਕਾਨ ਦਾ ਨਹੀਂ ਚੱਕੇ, ਸਿਰਫ ਪੈਸੇ ਹੀ ਲੈ ਕੇ ਗਏ ਆ।
ਪੂਰਾ FIR ਦਰਜ ਕਰਾਈ?
ਹਾਂ ਜੀ, ਕਰਾਤੀ, FIR ਕਰਾਤੀ। ਹੁਣ ਦੇਖੋ ਕੀ ਕਰਦੇ ਅੱਗੇ ਇਹ।
ਪੁਲਿਸ ਦਾ ਕੀ ਕਹਿਣਾ?
ਪੁਲਿਸ ਕਹਿੰਦੇ ਜੀ ਇਹ ਜਲਦੀ ਫੜ ਲਾਂਗੇ ਬੰਦੇ, ਕਹਿੰਦੇ ਜਲਦੀ ਫੜ ਕੇ ਤੁਹਾਨੂੰ ਦੱਸਾਂਗੇ।
ਪੈਸੇ ਪੂਸੇ ਪੁੱਛ ਕੇ ਕਿੰਨੇ ਕੁ ਪੈਸੇ ਲੈ ਕੇ ਗਏ, ਮੈਂ ਕਿਹਾ ਜੀ 8000 ਰੁਪਏ ਦਾ ਕਰ ਗਿਆ ਨੁਕਸਾਨ।
ਹੋਰ ਕਿੰਨੀ ਕੁ ਦੁਕਾਨਾਂ ਤੇ ਗਏ ਜੀ?
ਇਹ ਸਾਡੇ ਨਾਲ ਨਾਲ ਹੀ ਤਿੰਨ ਦੁਕਾਨਾਂ ਦਾ ਨਾਲ ਨਾਲ ਹੀ ਜਿਹੜੀਆਂ ਤੇ ਚੋਰੀਆਂ ਹੋਈਆਂ।
ਠੀਕ ਹੈ ਜੀ।
ਇੱਕ ਸਲੋ ਰੋਡ ਤੇ ਹੋਈ, ਗੜ੍ਹ ਸਿੰਘ ਰੋਡ ਤੇ ਹੋਈ ਆ, ਮਤਲਬ ਨਵੇਂ ਸ਼ਹਿਰ ਵਿੱਚ 6 ਜਗ੍ਹਾ ਚੋਰੀਆਂ ਹੋਈਆਂ।
ਛੇ ਜਗ੍ਹਾ ਤੇ।
ਹਾਂਜੀ ਹਾਂਜੀ, ਵਿੱਚੋਂ ਇੱਕ ਅਸੀਂ ਵੀ ਵਿੱਚ ਹੀ ਸ਼ਾਮਲ ਹਾਂ। ਦੇਖੋ, ਮੈਂ ਤਾਂ ਪ੍ਰਸ਼ਾਸਨ ਨੂੰ ਚਾਹੁੰਦਾ ਵੀ ਜਲਦੀ ਜਲਦੀ ਬੰਦੇ ਫੜੇ ਜਾਣ, ਕੱਲ੍ਹ ਨੂੰ ਹੋਰ ਨਾ ਕਿਸੇ ਕਿਤੇ ਹੋਰ ਜਗ੍ਹਾ ਨੁਕਸਾਨ ਕਰ ਦੇਣ ਇੱਥੇ।
ਜਿਹੜਾ ਸ਼ਹਿਰ ਦੇ ਵਿੱਚ ਹੈ ਨਾ, ਪਿੰਡਾਂ ਦਾ ਕੀ ਹਾਲ ਹੋਊਗਾ ਜਿਹੜੇ ਪਿੰਡਾਂ ਦੇ ਵਿੱਚ ਤੁਸੀਂ ਦੁਕਾਨ ਪਾਈ ਹੋ?
ਹਾਂ, ਉਹੀ ਕਹਿੰਦਾ। ਦੇਖੋ, ਐਨ ਸ਼ਹਿਰ ਦੇ ਗੱਭੇ ਦੁਕਾਨ ਸਾਡੀ ਜੀ।
ਹੋਰ ਕਿਆ ਕਿਆ ਹੋਇਆ?
ਅਸੀਂ ਕਦੇ ਸੋਚੀ ਹੀ ਨਹੀਂ ਸੀ ਵੀ ਸ਼ਹਿਰ ਵਿੱਚ ਵੀ ਚੋਰੀ ਹੋ ਜਾਊ।
ਹੋਰ ਕਿਆ ਕਿਆ?
ਆਹ ਵੀ ਕਿੰਨੇ ਸਾਲਾਂ ਤੋਂ ਲੱਗਾ?
ਇਹਨੇ 40 ਸਾਲ ਹੋ ਗਏ ਜੀ ਦੁਕਾਨ ਕੀਤੀ।
40 ਸਾਲ ਤੋਂ ਦੁਕਾਨ ਕਰ
40 ਸਾਲ ਤੋਂ ਅੱਜ ਤੱਕ ਕਦੀ ਇਹ ਕੰਮ ਨਹੀਂ ਹੋਇਆ। ਅੱਜ ਹਾਂ, ਪਹਿਲੀ ਵਾਰੀ ਕੰਮ ਹੋਇਆ ਜ਼ਿੰਦਗੀ 'ਚ।
ਆਹ ਵਾਲੀ।
ਹੋਰ ਕਿਆ ਕਿਆ ਹੋਇਆ?
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।